ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ ਆਪਾਂ ਜਰਸੀ ਵੱਛਾਂ ਦੀ ਵੀਡੀਓ ਸਾਂਝੀ ਕਰਨੀ ਹੈ। ਇੱਕ ਤਾਂ ਤੁਹਾਨੂੰ ਦਿਖਾ ਦਾਂ ਗੱਭਣ ਚੈੱਕ ਪਾਸ ਜਿਹੜੀ ਜਰਸੀ ਵਹਿੜ ਪਹਿਲੇ ਨੰਬਰ ਤੇ ਖੜੀ ਆ, ਤੇ ਇੱਕ ਦੇ ਨਾਲ ਤੁਹਾਨੂੰ ਦਿਖਾ ਦਾਂ ਤੋਕੜ ਗੱਭਣ ਜਰਸੀ ਗਾਂ, ਠੀਕ ਆ। ਤੇ ਬਾਕੀ ਜਿਹੜੀਆਂ ਆਹ ਛੋਟੀਆਂ ਵੱਛੀਆਂ ਨੇ ਮਗਰ ਲਗਭਗ ਐ ਮੰਨ ਕੇ ਟੋਟਲ ਇਹ 3 3 6 ਟੋਟਲ 9 ਨਗ ਹੈ। 9 ਦੇ ਵਿੱਚੋਂ ਇੱਕ ਆਹ ਗੱਭਣ ਚੈੱਕ ਪਾਸ ਤੇ ਇੱਕ ਆਹ ਤੋਕੜ ਗੱਭਣ ਹੈ, ਪਿੱਛੇ ਰਹੀਆਂ 7। ਜਿਵੇਂ 7 ਦੇ ਵਿੱਚ ਤੁਹਾਨੂੰ ਛੋਟੀਆਂ ਵੱਛੀਆਂ ਇਸ ਤਰ੍ਹਾਂ ਦੀ ਕੁਆਲਿਟੀ, ਠੀਕ ਆ, ਬਹੁਤ ਹੀ ਚੰਗੀ ਕੁਆਲਿਟੀ। ਜਿਵੇਂ ਤੁਹਾਨੂੰ ਬੱਚਾ ਦਿਖਾਉਣਾ ਇੱਕ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ, ਇਸ ਤਰ੍ਹਾਂ ਦੇ ਜਿਹੜੇ ਬੱਚੇ ਤੁਹਾਨੂੰ ਇਸ ਵੀਡੀਓ 'ਚ ਮਿਲਣਗੇ ਤੇ ਰੇਟ ਬਿਲਕੁਲ ਜਾਇਜ਼ ਜਿਹੇ ਹੋਣਗੇ ਤੇ ਵੀਡੀਓ ਦੇ ਵਿੱਚ ਹੀ ਕਰਦੇ। ਇੱਕ ਬਿਲਕੁਲ ਹੋਰ ਵੀ ਛੋਟੇ ਤੁਹਾਨੂੰ ਬੱਚੇ ਜਿਵੇਂ ਆਹ ਦੇਖੋ, ਜਿਵੇਂ ਦੁੱਧ ਪੀਣ ਵਾਲੇ ਬੱਚਿਆਂ ਦਾ ਕੰਮ ਹੀ ਮਹੀਨੇ 2 ਮਹੀਨੇ ਬੱਚਾ ਹੋਊਗਾ, ਇਸ ਤਰ੍ਹਾਂ ਤੁਹਾਨੂੰ ਬੱਚੇ ਜਿਹੜੇ ਵੀਡੀਓ 'ਚ ਦਿਖਾ ਦਿਆਂ, ਇੱਕ ਆਹ ਤੁਹਾਨੂੰ ਸਾਹੀਵਾਲ 'ਚ ਦਿਖਾ ਦਿਆਂਗੇ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ, ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਮਾਲਕ ਨਾਲ ਸੰਪਰਕ ਕਰਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਐਡਰੈਸ ਬੋਲ ਦੀ ਆਪਣਾ।
ਨਾਮ ਆਪਣਾ ਗੁਰਪ੍ਰੀਤ ਸਿੰਘ ਆ ਬਾਈ, ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ, ਬਾਜਾਖਾਨਾ ਰੋਡ ਤੇ ਆਪਣਾ ਘਰ ਰਹਿ ਜਾਂਦਾ।
ਜੈਤੋ ਤੋਂ ਜਦੋਂ ਬਾਜੇ ਖਾਨ ਜਾਵਾਂਗੇ ਰਾਸਤੇ 'ਚ, ਠੀਕ ਹੈ।
ਹਾਂ, ਬਸ ਕਿਲੋਮੀਟਰ ਅੱਗੇ ਆ ਕੇ ਘਰ ਆਪਣਾ।
ਤੇ ਮੋਬਾਈਲ ਨੰਬਰ ਵੀਰ ਆਪਣਾ?
9653030312।
ਠੀਕ ਹੈ। ਤੇ ਟੋਟਲ 9 ਨਗ ਆਪਣੇ ਕੋਲੇ?
ਆਪਣੇ ਕੋਲੇ ਹਾਂਜੀ ਬਾਈ 9 ਨਗ ਆ, 2 ਗੱਭਣਾਂ ਵੱਛੀਆਂ ਇਹਨਾਂ ਚ।
ਪਹਿਲੀ ਤਾਂ ਮੈਂ ਦੂਜੇ ਸੂਏ ਵਾਸਤੇ ਆ ਗਈ, ਤੇ ਜਿਹੜੇ ਬਾਕੀ ਆ ਬੱਚੇ ਸਾਰੇ ਖੀਰੇ ਆ,
ਹਾਂ, ਦੂਜੇ ਸੂਏ ਵਾਸਤੇ ਗੱਭਣ। ਸਾਰੇ ਖੀਰੇ ਬਾਈ, ਕਿਸੇ ਦੇ ਫੋਟ ਛਾਂਗ ਨਹੀਂ, ਚਾਰ ਚਾਰ ਹੀ ਥਾਣਾ ਸਾਰਿਆਂ ਦੇ।
ਚਾਰ ਤਾਂ ਥਾਣਾ ਹੈਗੇ। ਠੀਕ, ਕਿੱਧਰ ਸਟਾਰਟ ਕਰ ਲਈਏ ਪਹਿਲਾਂ?
ਹਾਂ ਬਾਬਾ, ਇੱਧਰ ਗੱਭਣ ਤੋਂ ਕਰ ਲਓ ਵੱਡੀ ਤੋਂ।
ਇਹ ਤੋਂ ਕਰ ਲੈਣੇ। ਜਿਵੇਂ ਆਹ ਪਹਿਲੇ ਨੰਬਰ ਤੇ ਵਹਿੜ ਆ ਗਈ ਤੇਰੀ ਨਾ, ਇਹ ਮਤਲਬ ਦੂਜੇ ਸੂਏ ਵਾਸਤੇ ਹੁਣੇ
ਹਾਂਜੀ ਬਾਈ, ਇਹ ਦੂਜੇ ਸੂਏ ਲਈ ਗੱਭਣਾ ਬਾਈ।
ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਬਾਈ 7 ਮਹੀਨੇ ਤੇ 10 ਦਿਨਾਂ ਦੀ ਗੱਭਣਾ ਹੁਣ।
7.25 ਮਹੀਨੇ ਦੀ ਹੋ ਗਈ, 1.75 ਮਹੀਨੇ ਸੂੰਦੇ ਰਹਿ ਗਏ।
ਹਾਂ, 7.25 ਮਹੀਨੇ ਦੀ ਹੋ ਗਈ। ਹਾਂ, 1.75 ਮਹੀਨੇ ਰਹਿ ਗਏ ਜਮਾਂ।
ਦੁੱਧ ਡਰਾਈ ਹੈ?
ਦੁੱਧੋਂ ਡਰਾਈ ਆ ਬਾਈ, ਛੱਡਤੀ ਹੁਣ।
ਠੀਕ ਹੈ, ਲੈ ਤੋਰ ਦੇ ਫਿਰ। ਦੂਜੇ ਸੂਏ ਵਾਸਤੇ ਮਿੱਤਰ ਪਿਆਰਿਓ ਗੱਭਣ ਹੈ, 7 ਮਹੀਨੇ ਤੇ 10 ਦਿਨਾਂ ਦੀ ਗੱਭਣ ਚੈੱਕ ਪਾਸ।
ਇਹ ਆਪਣੇ ਘਰ ਦੀ ਵਹਿੜ ਆ, ਤਾਂ ਆਪਣੇ ਕੋਲ ਦਿਨ ਲਿਖੇ ਵੇ ਆ।
ਅੱਛਾ, ਇਹ ਵਾਰ ਆਪਣੇ ਘਰ ਦੀ, ਬਾਕੀ ਮਾਲ ਸੇਲ ਪਰਚੇਜ ਵਾਲਾ।
ਹਾਂ, ਘਰ ਦੀ ਆ, ਘਰ ਦੀ। ਪਿਛਲੇ ਸੂਏ ਚ ਹੋਈ ਵੀ ਆਪਣੀ ਆਪ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਸ ਇਹਨੂੰ 15-20 ਦਿਨ ਹੀ ਹੋਏ ਹੋਣਗੇ ਮਸਾਂ।
ਦੁੱਧ ਛੱਡਣ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ? ਥਾਣ ਥੋਂ ਚ ਕੋਈ ਘਾਟ ਵਾਧ?
ਨਾ ਨਾ ਬਾਈ, ਇੱਕੋ ਜਮਾ ਵਾਲਾ ਚੈੱਕ ਕਰਕੇ ਲੈ ਕੇ ਜਾਵੇ, ਪਰ ਆਪਣੀ ਵੀ ਫੁੱਲ ਗਾਰੰਟੀ ਰਹੂਗੀ।
ਦੁੱਧ ਕਿੰਨਾ ਕੁ ਦਿੱਤਾਗਾ?
ਦੁੱਧ ਇਹਨੇ ਬਾਈ ਬਾਹਲਾ ਨਹੀਂ, ਝੂਠ ਨਹੀਂ ਮਾਰ, 14 ਕਿਲੋ ਦਿੱਤਾ ਪਹਿਲੇ ਸੂਏ।
ਠੀਕ ਹੈ,
ਹਾਂ, ਐਵੇਂ ਕੁਝ ਬੋਲਣ ਨੂੰ ਆਪਾਂ ਵੀ 10 15 20 ਬੋਲ ਦਈਏ, ਪਰ 14 ਕਿਲੋ ਦਿੱਤਾ ਪਹਿਲੇ ਸੂਏ।
18 ਹਾਂ, ਬਾਹਲਾ ਕੋਈ ਫਾਇਦਾ ਨਹੀਂਗਾ। ਹਾਂ, ਤੇ ਹੁਣ ਦੇਖੋ ਡਰਾਈ ਆ, ਤੁਹਾਨੂੰ ਪਤਾ ਡਰਾਈ ਦਾ ਥੋੜਾ ਜਿਹਾ ਲੇਵਾ ਤਾਂ ਖਤਮ ਹੀ ਹੋਇਆ ਹੁੰਦਾ ਨਾ ਜਿਵੇਂ ਸਾਰਾ।
ਹਾਂ,
ਇੱਥੋਂ ਤੁਹਾਨੂੰ ਦਿਖਾ, ਥਾਣ ਪਰ 4 ਆ ਕਰਮ ਵਾਲੇ ਦੇ, ਪੰਜਵੀਂ ਦੀ ਫੋਟ ਛਾਂ ਕੋਈ ਨਹੀਂ ਗੀ।
ਫੋਰ ਛਾਂਗ ਹੈ ਨਹੀਂ।
ਹਾਂ, ਤੇ ਫਿਰ ਆਪਾਂ ਇਹਦਾ ਆਪਣਾ ਗੁਰਪ੍ਰੀਤ ਕੀ ਰੇਟ ਕਰਾਂ ਵੀਰੇ? ਪਹਿਲੀ ਨੰਬਰ
ਇਹਦਾ ਮੁੱਲ ਬਈ 42,000 ਰੁਪਈਆ ਵਿੱਚੋਂ ਮਾਨਤਾਨ ਹੋ ਜਾਊਗਾ।
42 ਚ ਮਾਨਤਾਨ ਹੋ ਜਾਊਗਾ, ਜਾਣੀ 1.5 ਪੌਣੇ 2 ਮਹੀਨੇ ਸਾਂਭਣੀ ਹੈਗੀ, 1.5 ਰੁਪਏ ਕਰਾ ਦਿਓ 2 ਮਹੀਨਿਆਂ ਚ, ਵਧੀਆ ਸਾਂਭ ਲਈ ਨਾ।
ਹਾਂਜੀ ਬਾਈ, ਬਸ ਹਾਂ 2 ਮਹੀਨੇ ਰਹਿ ਗਏ। ਹਾਂ ਹਾਂ ਬਾਈ,
ਠੀਕ ਹੈ, 2 ਨੰਬਰ ਤੇ ਆ ਗਈ ਆਪਣੇ ਕੋਲੇ ਗੱਭਣ ਚੈੱਕ ਪਾਸ ਹੈ।
ਇਹ ਵੀ ਬਾਈ 2.5 ਮਹੀਨੇ ਚੈੱਕ ਪਾਸ ਆ, ਦੰਦੋਂ ਖੀਰੀ ਆ।
ਇਹ ਹੀ ਫਰ ਵੱਛੀ ਆ ਗਈ ਆਪਣੇ ਦਾ।
ਹਾਂ ਹੀਫਰ, ਹਾਂ
ਕਰੀ ਮੂੰਹ ਦਿਖਾਈ ਤੈਨੂੰ, ਲੈ ਇੱਥੋਂ ਤੁਹਾਨੂੰ ਦਿਖਾ ਦੇ ਮਿੱਤਰ ਪਿਆਰ।
ਕੁਆਲਿਟੀ ਬਹੁਤ ਆ ਬਈ ਵੱਛੀ ਦੀ।
ਬੱਚੇ ਦੇ ਕੰਨ ਕੁੰਨ ਤੇ ਫੇਸ ਕੁਆਲਿਟੀ ਬੜੀ ਚੰਗੀ ਆ ਨਾ, ਤੇ ਬਾਕੀ ਸਮਝ ਬੜੀ ਵਾਕ ਮਾਲਾ ਹੀ ਨਹੀਂ ਹੈ ਕੋਈ ਲੱਸੀ ਲਾਮੀ ਆ, ਪੂਰੀ ਗੋਲ ਮਟੋਲ ਪੀ ਆਰਤ।
ਹਾਂ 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 ਹਾਂ, ਹਜੇ ਤਾਂ ਸਾਰੀ 1.75 ਸਾਲ ਦੀ ਵੱਛੀ ਆ ਬਈ, ਕੱਦ ਬੜਾ ਕਰੂਗੀ ਇਹ।
ਹਾਂ, ਕੱਦ ਕਾਠ ਵੀ ਕਰਨਾ ਹੈ ਤੇ ਠੀਕ ਹੈ ਵੀਰੇ, ਇੱਥੋਂ ਸਹੀ ਹੈ, ਪਲੀ ਪੂਰੀ ਆ ਨਾ।
ਹਾਂ, ਜਮਾ ਕੱਚੀ ਖੀਰੀ ਆ ਵੱਛੀ। ਹਾਂ, ਵੱਟੇ ਵਰਗੀ ਆ ਪਲੀ ਪੂਰੀ।
ਤੇ ਥਣ ਇਹਦੇ ਵੀ ਚਾਰ ਹੀ ਆ ਫਿਰ?
ਚਾਰ ਹੀ ਥਣ ਆ ਬਈ, ਵਿਖਾ ਦੇ, ਚੈੱਕ ਕਰਾ ਦਿੰਦੇ ਉੱਥੇ ਬੰਨ ਕੇ ਆਪਾਂ ਬੰਨ ਕੇ ਚੈੱਕ ਕਰਾ ਦਿਆਂਗੇ।
ਲਿਓਟੀ ਪੱਟ ਦੀ ਹੁੰਦੀ ਆ ਨਾ ਉਹ ਤਾਂ ਨਾ। ਤਾਂ ਬੰਨ ਕੇ ਕਰਾ ਦਾਂਗੇ। ਮੈਂ ਦਿਖਾਈ ਮੂੰਹ ਇੱਧਰ ਕਰੀ, ਦਿਖਾ ਦੇ, ਕਢਾ ਦੇ ਗੇੜਾ ਕਦਾ ਮਾਰ ਕੇ ਤਾਂ ਇੱਥੋਂ ਮਾਰਨੀ ਆ ਕਰ ਵੱਛੀ ਚ। 2.5 ਮਹੀਨੇ ਦੀ ਗੱਭਣ।
ਹਾਂ, 2.5 ਮਹੀਨੇ ਦੀ, ਟਾਂਗਾ ਦੇ ਉੱਤੇ ਹੀ ਹੋਊ, ਘੱਟ ਨਹੀਂ ਬਈ।
ਠੀਕ ਹੈ, ਠੀਕ ਹੈ।
ਹਾਂ,
ਤੇ ਇਹ ਵੱਛੀ ਆਪਾਂ ਕਿੰਨੇ ਚ ਦੇ ਦਾਂਗੇ ਫਿਰ?
ਇਹਦਾ ਮੁੱਲ 38,000 ਰੁਪਈਆ ਬਈ।
38,000 ਰੁਪਈਆ।
ਹਾਂ, ਇਹਦਾ ਮਾਨਤਾਨ ਹੋਊ ਬਸ ਮਾੜਾ ਮੋਟਾ।
ਠੀਕ, ਮਾਨ ਤਾਨ ਹੋ ਜਾਊਗਾ।
ਹਾਂ
ਲੈ ਮਿੱਤਰ ਪਿਆਰਿਓ, ਵੱਛੀ ਹੈਗੀ ਆ ਸ਼ਕੀਨ ਪੂਰੀ, ਵਜਨ ਪੂਰਾ ਵੱਛੀ ਦਾ, ਗੋਲ ਮਟੋਲ ਪਈ ਆ। 2.5 ਤੋਂ 2.75 ਮਹੀਨੇ ਗੱਭਣ ਤੇ 38,000 ਬਾਈ ਨੇ ਕਰਤਾ ਮੁੱਲ, ਤੇ ਬਾਕੀ ਵਾਧਾ ਘਾਟਾ ਜੇ ਜ਼ਰੂਰ ਹੋਈ, ਨਹੀਂ ਵੀ 3800 ਤੋਂ ਪੂਰੀ ਲੈਣਾਗਾ। ਲੈ ਥਾਣ ਦਿਖਾ ਦਈਏ ਮਾੜਾ ਜਿਹਾ ਆਪਾਂ।
ਹਾਂ, ਥਣ ਦੇਖ ਲਓ ਬਈ, ਸੀਲ ਸਾਊ ਬਹੁਤ ਆ,
ਲੈ ਕਰੀ ਲਾਤੀ ਸਹੀ, ਤੇ ਇੱਥੋਂ ਥਾਣਾ ਜਿਹਾ ਨਿਗਾਹ ਮਾਰਿਓ, ਝੋਲੀ ਪੂਰੀ ਪੱਟ ਦੀ ਹੁੰਦੀ ਨਾ।
ਸਾਊ ਸੂ ਬੜੀ। ਹਾਂ ਹਾਂ ਬਈ,
38,000 ਤੁਹਾਡਾ ਮਾਨ ਤਾਨ ਕਰ ਦੂ ਬਾਈ। ਲੈ ਚੰਗੀ ਹੈ ਕੁਆਲਿਟੀ ਵੱਛੀ ਦੀ ਯਾਰ ਹਨਾ। ਤੇ ਅੱਗੇ ਕੀ ਆਪਣਾ ਕੋਲ 3 ਨੰਬਰ ਵੱਛੀ ਹੈ ਨਾ, ਇਹ ਕਿੰਨੀ?
ਹਾਂ ਬਈ, ਇਹ 10 ਮਹੀਨਿਆਂ ਦੀ ਵੱਛੀ ਆ ਇਹ ਵੀ।
ਠੀਕ ਹੈ, ਸਾਲ ਤੋਂ ਘੱਟ ਆ ਗਈ।
ਹਾਂ ਹਾਂ, ਇਹਦੇ ਵੀ ਚਾਰ ਹੀ ਥਣ, ਥਣ ਚੈੱਕ ਕਰਾ ਦਿਓ ਪਹਿਲਾਂ, ਫੋੜ ਛਾਂ ਕੋਈ ਨਹੀਂ।
ਥਾਣ ਸੋਹਣੇ ਲੱਗਿਆ ਨਾ ਗੈਪ ਦੇ ਵਿੱਚ। ਬਾਕੀ ਕੁਆਲਿਟੀ ਵੱਛੀ ਚੰਗੀ ਆ ਨਾ ਸਿੰਘ ਆਪਣੀ ਕੰਨ ਕੁੰਨ ਦੀ।
ਹਾਂ, ਪੂਰੇ ਗੈਪ ਤੇ ਬਹੁਤ ਵਧੀਆ ਕੁਆਲਿਟੀ ਵਾਲੀ ਵੱਛੀ ਬਈ,
ਠੀਕ ਹੈ ਜੀ। ਤੇ ਬੇਲ ਵੱਛੀ ਦੀ ਪੂਰੀ ਫੁੱਲ ਹੈ, ਬਾਕੀ ਉਮਰ ਹਿਸਾਬ ਨਾਲ ਕੱਦ ਵੀ ਵੱਛੀ ਦਾ ਸੋਹਣਾ ਗਾ।
ਲੈਂਥ ਲੰਬਾਈ ਬਹੁਤ ਵਧੀਆ ਵੀਰੇ।
ਹਾਂ, ਲੰਬਾਈ ਬੜੀ ਹੈ ਵੱਛੀ ਦੀ ਨਾ, ਮੇਨ ਜਿਹੜੀ ਗੱਲ ਆ ਗਈ।
ਹਾਂ
ਬਾਕੀ ਹਾਈਟ ਦੇਖੋ ਤੁਹਾਨੂੰ ਵੀ 10-11 ਮਹੀਨਿਆਂ ਦੀ ਬੱਚੀ ਦਾ ਕਿੰਨਾ ਕੁ ਹੁੰਦਾ, ਤੇ ਬਾਕੀ ਜਰਸੀ ਦਾ ਵੈਸੇ ਕੀ ਹਾਈਟ ਵੈਸੇ ਛੋਟੀ ਹੁੰਦੀ ਹੈ HF ਨਾਲੋਂ।
ਹਾਂ,
ਤੇ ਸੰਭੀ ਪਲੀ ਚੰਗੀ ਹੈ ਵੀ, ਪੱਧਰੀ ਪੁੱਧਰੀ ਆ ਗਈ ਪੂਰੀ। ਤੇ ਹਾਂ, ਦੰਦੋਂ ਖੀਰੀ ਆ ਵੀ ਹੈ ਨਾ ਜਮਾ
ਫੇਸ ਫੂਸ ਬੜਾ ਸੋਹਣਾ ਬਈ ਮਾਨਵ ਕਾ, ਛੋਟੇ ਛੋਟੇ ਕੰਨ ਆ, ਜਮਾ ਖੀਰੀ ਬਈ, 10 ਮਹੀਨਿਆਂ ਦਾ ਬੱਚਾ ਹੀ ਆ ਇਹ ਤਾਂ।
10 ਮਹੀਨਾ ਬੱਚਾ। ਠੀਕ ਆ ਨਾ ਪੁੱਤ ਓਏ।
ਹਾਂ, ਡਰਦੀ ਆ ਥੋੜਾ।
ਥੋੜਾ ਬਾਕੀ ਬਾਹਰ ਨਾਲ ਵਾਲਾ ਨਿਕਲਿਆ ਵਿਹੜੇ 'ਚ। ਇਹ ਵੱਛੀ ਕਿੰਨੇ ਚ ਦੇਵਾਂਗੇ ਆਪਾਂ?
ਇਹਦਾ ਮੁੱਲ ਤਾਂ ਬਈ 25,000 ਆ, ਇਹਦਾ ਮਾਨਤਾਨ ਕਰ ਦਾਂਗੇ।
ਹਾਂ, 25 ਚ।
ਕੁਆਲਿਟੀ ਬਹੁਤ ਆ ਵੱਛੀ ਦੀ, ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ।
ਠੀਕ ਹੈ, 25,000 ਚ ਮਾਨਤਾਨ ਹੋ ਜਾਊਗਾ।
ਹਾਂ, 25,000 ਚ ਮਾਨਤਾਨ ਕਰਾਂਗੇ ਬਈ, ਬਾ ਮਾਨਤਾਨ ਜਾਇਜ਼ ਜਿਹੜਾ ਹੋਇਆ ਕਰ ਦਾਂਗੇ ਬਈ।
ਵਧੀਆ ਜੀ ਮਾਨਤਾਨ ਜਿੰਨਾ।
ਵੱਛੀ ਬਹੁਤ ਸੋਹਣੀ ਆ ਬਈ, ਕੁਆਲਿਟੀ ਵਾਲੀ ਆ। ਫਿਰ ਕੁਆਲਿਟੀ ਵਾਲੇ ਬੱਚੇ ਦਾ ਆਟੋਮੈਟਿਕ ਰੇਟ ਤੁਹਾਨੂੰ ਪਤਾ ਹੀ, ਆਪ ਨੂੰ ਮਹਿੰਗਾ ਮਿਲਦਾ।
ਹਾਂ, ਰੇਟ ਦਾ ਕੁਆਲਿਟੀ ਰੇਟ ਤਾਂ ਹੋਣਾ ਹੀ ਹੋਣਾ ਹੈ ਨਾ।
ਹਾਂ, ਆਪ ਨੂੰ ਵੀ ਮਹਿੰਗਾ ਮਿਲਦਾ ਫਿਰ, ਕਿਉਂਕਿ ਆ 2 ਮਹੀਨਿਆਂ ਨੂੰ ਤਿੰਨਾਂ ਨੂੰ ਗਾ ਇੱਕ ਗੱਟਾ ਚਾਰ ਕੇ ਆਈ ਦੇ ਕਾਬਲ ਆ ਬਿਲਕੁਲ।
ਹਾਂ, ਇਹ ਤਾਂ ਗੱਲ ਹੈ ਜੇ ਕੋਈ ਸ਼ੱਕ ਨਹੀਂ ਗੀ। ਹਾਂ ਹਾਂ, ਇਹ ਗੱਲ ਹੈਗੀ ਹੈ ਨਾ।
ਹਾਂ,
3 ਨੰਬਰ ਵੱਛੀ ਤੇ 25,000 ਤੁਹਾਡਾ ਮਾਨਤਾਨ ਕਰ ਦੂਗਾ ਬਾਈ। ਤੇ ਕੁਆਲਿਟੀ ਵੱਛੀ ਦੀ ਬੜੀ ਚੰਗੀ ਆ। ਤੇ ਫਿਰ ਹਾਂ 4 ਨੰਬਰ ਤੇ, ਉਹਦਾ ਹਾਂ ਤੁਹਾਨੂੰ 5 ਨੰਬਰ ਤੇ ਨਗੀਨਾ ਦਾ ਹਾਂ। ਠੀਕ ਆ, ਬਹੁਤ ਸਮੇਂ ਪਹਿਲਾਂ ਬੱਚਾ ਗਿਆ ਵੀ। ਤੇ ਹੁਣ ਦਿਖਾ ਬਈ 4 ਨੰਬਰ ਤੇ ਨਾ।
ਆ ਖੋਲ,
ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀ ਬਸ 10-11 ਮਹੀਨਿਆਂ ਦੀ ਆ ਬਈ।
ਇਹ ਉਹ ਕੋਕਾ ਕੋਲਾ ਰੰਗ ਜਾ ਕਰਕੇ ਐ ਲੱਗਦਾ ਨਾ ਹੋਰ ਹੀ ਹੈ ਨਾ।
ਇਹ ਥੋੜਾ ਕਾਫੀ ਕਲਰ ਚ ਆ ਗਈ। ਹਾਂ, ਪੂਰੀ ਵੱਡੀ ਪੰਜਾਬ ਵਾਲੀ ਜਰਸੀ ਬਣਨਾ।
ਹਾਂ, ਬਾਕੀ ਵੈਰਾਈਟੀ ਇਹਦੀ ਵੀ। ਵੈਰਾਈਟੀ ਠੀਕ ਹੈ ਨਾ ਵੱਛੀ ਦੀ ਨਾ।
ਹਾਂ, ਬਰੀਡ ਚੰਗੀ ਆ ਬਾਈ,
ਸਹੀ ਆ, ਸਹੀ ਆ। ਤੇ ਬਾਕੀ ਕੱਦ ਇਹਦਾ ਵੀ ਚੰਗਾ ਤੇ ਬੇਲ ਵੀ ਚੰਗੀ ਹੈ ਵੱਛੀ ਦੀ।
ਕੱਦ ਕੁੱਦ ਚੰਗਾ। ਹਾਂ,
ਇਹ ਕਿੰਨੀ ਕੁ ਉਮਰ ਦੀ ਹੈ ਗੁਰਪ੍ਰੀਤ?
ਇਹ ਬਈ 10-11 ਮਹੀਨਿਆਂ ਦੀ ਇਹ ਬੱਚੀ ਬਸ।
ਬਸ 3 ਤੇ 4 ਹਾਂ ਪੁਰਾਣੀ ਆ।
ਇਹ ਵੀ ਬਸ 3-4 ਮਹੀਨਿਆਂ ਨੂੰ ਨਾ ਇਹ ਇਹਦੇ ਬਿਲਕੁਲ ਕਾਬਲ ਹੀ ਆ ਵੀ।
ਠੀਕ ਆ, ਬਸ ਰੰਗ ਦਾ ਹੀ ਫਰਕ ਆ ਨਾ, ਬਾਕੀ ਇਹਦੀ ਹਾਈਟ ਥੋੜੀ ਜ਼ਿਆਦਾ ਉਹਦੇ ਨਾਲੋਂ ਨਾ।
ਹਾਂ ਹਾਂ, ਉੱਚੀ ਆ ਥੋੜੀ।
ਇਹ ਕਿੰਨੇ ਚ ਦਾ ਬੱਚਾ ਆਪਾਂ?
ਇਹਦਾ ਮੁੱਲ 20,000 ਆ ਬਈ।
ਇਹਦਾ ਮੁੱਲ 20 20 ਚ ਮਾਨਤਾਨ ਹੋ ਜਾਊਗਾ।
ਹਾਂ, 20 ਚ ਮਾਨਤਾਨ ਕਰ ਦਿਆਂਗੇ।
ਠੀਕ ਹੈ।
ਲੈ ਵੀ ਲਗਭਗ ਸਾਲ ਕੇ ਦੜੇ 'ਚ ਪੈਂਦੀ ਹੈ, ਮਹੀਨਾ 20 ਦਿਨ ਬਾਈ ਕਹਿੰਦਾ ਘੱਟ ਹੋਣੀ ਹੈਗੀ। ਕੱਦ ਵੀ ਚੰਗਾ ਬੱਚੀ ਦਾ ਤੇ ਲੰਬਾਈ ਵੀ ਚੰਗੀ ਹੈ ਨਾ। ਬਾਕੀ ਲੱਤਾਂ ਦਾ ਜਿਹੜਾ ਆਪਾਂ ਕਹਿੰਦੇ ਲੈਗ ਸਕੋਰ ਕਹਿ ਦਾਂਗੇ ਜਾਂ ਲੱਤਾਂ ਦੀ ਬਣਤਰ ਹੈ, ਸੋਹਣੀ ਹੈਗੀ ਤੇ ਢਾਂਚਾ ਚੰਗਾ ਬੱਚੀ ਦਾ। ਬਾਕੀ ਫੀਡ ਫੂਡ ਚਾਰ ਕੇ 2-4 ਮਹੀਨੇ ਬੱਚੀ ਦਾ ਜਿਹੜਾ ਰੰਗ ਰੂਪ ਹੋਰ ਹੀ ਬਣ ਜਾਂਦਾ ਹੁੰਦਾ, ਇਹ ਤੁਹਾਨੂੰ ਪਤਾ ਹੀ ਸਾਰੇ ਭਰਾਵਾਂ ਨੂੰ ਨਾ। ਲੈ ਮਾੜਾ ਹੋਈ ਮੁਰ ਜੀ ਪਿੱਠਾਂ ਦਾ।
ਲੈ ਇਹਦੇ ਵੀ ਥਣ ਚਾਰ ਹੀ ਦਿਖਾ ਦੇ। ਝੋਲੀ ਝੋਲੀ ਬਹੁਤ ਸੋਹਣੀ।
ਹਾਂ, ਥਣ ਚਾਰ ਨੇ, ਇੱਥੋਂ ਨਿਗਾਹ ਮਾਰ ਲਿਓ। ਠੀਕ ਹੈ, ਇਹ ਤਾਂ ਹਜੇ ਲੂਈ ਚ ਹੀ ਪਈ ਆ ਨਾ ਪੂਰੀ ਹੈ ਨਾ।
ਹਾਂ ਹਾਂ, ਲੂਈ ਵੀ ਨਹੀਂ ਝਾੜੀ ਬਈ ਹਜੇ ਤਾਂ ਬੱਚੀ ਨੇ, ਬਸ ਦੋ ਗੱਟੇ ਪੈ ਜਾਣ ਨਾ ਬੱਚੀ ਵਧੀਆ ਬਣ ਜਾਣੀ ਆ ਪੂਰੀ, ਥੋੜੀ ਲਿੱਸੀ ਆ।
ਹਾਂ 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 ਹਾਂ। ਤੇ ਅੱਗੇ ਅੱਗੇ ਆਪਣੇ ਕੋਲ 5 ਨੰਬਰ ਬੱਚਾ ਨਾ, ਲੈ ਬਾਹਰ ਲਿਆਇਆ ਕਰ
ਹਾਂ, ਇਹ ਵੀ ਬਈ ਐਕਸਟਰਾ ਆਰਡੀਨਰੀ ਆ, ਬੱਚਾ ਬਹੁਤ ਚੰਗਾ।
ਜਮਾ ਜਮਾ। ਲੈ ਇੱਥੋਂ ਨਿਗਾਹ ਮਾਰ ਲਈ, ਇਹ ਹੈਗਾ ਬੱਚਾ ਆਪਣੇ ਕੋਲ 5 ਨੰਬਰ। ਕਿੰਨੀ ਕੁ ਉਮਰ ਦਾ ਇਹ?
ਇਹ ਬਈ ਸਾਰਾ ਇਹ 7 ਮਹੀਨੇ ਦਾ ਮਸਾਂ ਹੀ ਹੋਊਗਾ।
7 ਕੁ ਮਹੀਨੇ ਦਾ।
ਹਾਂ,
ਰੋਕੀ ਰੋਕੀ ਚਕਾਈ ਇਧਰ ਮਾੜਾ ਜਿਹਾ। ਕਿੰਨੇ ਚਿਰ ਦਾ ਬੱਚਾ ਆਪਾਂ ਇਹ?
ਇਹਦਾ ਮੁੱਲ ਵੀ ਬਈ 20,000 ਆ, ਮਾਨਤਾਨ ਹੋ ਜੂ। ਇਹਦੇ ਥੋੜੇ ਥੋੜੇ ਸਿੰਗ ਆ, ਹਜੇ ਦਗਾਏ ਨਹੀਂ ਸੀ ਮਾਲਕ ਨੇ।
ਠੀਕ ਹੈ,
ਉਹ ਕਹਿੰਦਾ ਸੀ ਰਬੜ ਫਾਰਮ ਵਾਲਾ ਸੀ ਬੰਦਾ, ਕਹਿੰਦਾ ਰਬੜ ਚੜਾ ਦਿਆਂਗੇ, ਤੇ ਆਪਾਂ ਜੇ ਸਿੰਗ ਦਗਾ ਕੇ ਦੇ ਦਿਆਂਗੇ, ਬੰਦਾ ਜੇ ਆਪ ਦਗਾਉਣੇ ਆਪ ਦਗਾ ਲੂਗਾ।
ਟੋਆ ਟੋਆ ਬੜਾ ਪੈਂਦਾ ਨਾ ਮੱਥੇ 'ਚ ਨਾ। ਠੀਕ ਹੈ ਠੀਕ ਹੈ, ਚੰਗੀ ਯਾਰ ਬੱਚੀ।
ਹਾਂ, ਟੋਆ ਟੂਆ ਬੋਦੀ ਵਾਲਾ ਬੱਚਾ ਪੂਰਾ ਵਧੀਆ।
ਲੈ ਕਢਾਈ। ਬਾਕੀ ਸੰਭੀ ਪਲੀ ਵੀ ਚੰਗੀ ਹੈ ਨਾ, ਇਹ ਨਹੀਂ ਕੋਈ ਲਿੱਸੀ ਲਾਮੀ ਜੀ ਹੈ, ਲੱਤ ਲੁੱਤ ਭੜਨ ਵਾਲਾ ਕੰਮ ਨਹੀਂਗਾ।
ਹਾਂ, ਨਹੀਂ ਨਹੀਂ, ਆ ਫੇਸ ਫੂਸ ਦਿਖਾ ਦੇ।
ਘੈਂਟ ਆ ਬੱਚੇ ਦੀ ਕੁਆਲਿਟੀ ਇਹਦੀ ਤਾਂ ਯਾਰ ਪੂਰੀ। ਕੰਨ ਵੀ ਜਮਾਂ ਨਿੱਕਾ ਨਿੱਕਾ ਜੀ ਹੈ ਨਾ।
ਹਾਂ, ਖਰਗੋਸ਼ ਵਰਗਾ ਬੱਚਾ।
20,000 ਚ ਮਾਨਤਨ ਕਰ ਦੇਗਾ।
ਇਹਦਾ 20,000 ਚ ਮਾਨਤਾਨ ਹੋ ਜੂ ਬਈ।
ਨਹੀਂ ਉਹਦਾ ਠੀਕ ਹੈ, ਤੇਰੀ ਬੱਚੀ ਘੈਂਟ ਆ ਪੂਰੀ। ਠੀਕ ਹੈ ਜੀ, ਪੂਰਾ ਦਿਖਾਉਂਦਾ ਨਾ ਜ਼ੋਰ।
ਹਾਂ, ਇਹ ਆਪਾਂ ਹੀ ਰੱਸਾ ਪਾਉਣੇ ਨਾ ਬਈ, ਖੁੱਲੀਆਂ ਹੀ ਆਉਂਦੀਆਂ ਮਗਰੋਂ।
ਬਾਕੀ ਖੁੱਲੇ ਰੱਖਣ ਵਾਲਾ ਜਾਨਵਰ, ਹਾਂ ਖੁੱਲੇ ਜਾਨਵਰ ਵੀ ਇਹ ਠੀਕ ਰਹਿੰਦੇ ਨੇਗੇ।
ਹਾਂ,
ਬਾਕੀ ਹੁਣ ਪੱਕੇ ਥਾਂ ਕਰਕੇ ਦਿੱਕਤ ਮੰਨ ਲੱਗ ਜੇ ਕੱਚੇ ਜਾਂਦਾ ਫਿਰ ਇਹ ਜ਼ੋਰ ਦਿਖਾਉਂਦਾ ਨਾ।
ਕੱਚੇ ਦੇ ਜਾਂਦੇ ਛਾਲਾਂ ਮਾਰਦੀਆਂ।
ਇਹ ਸੀਗਾ ਬੱਚਾ ਆਪਣੇ ਕੋਲ ਮਿੱਤਰ ਪਰ 5 ਨੰਬਰ ਤੇ। ਲੱਥਾਣ ਦਿਖਾ ਦਈਏ ਬੋਝ ਕੇ ਜੀ। ਝੋਲੀ ਬੜੀ ਚੰਗੀ ਨਾ।
ਝੋਲੀ ਬਹੁਤ ਵਧੀਆ ਬਾਈ, ਵਧੀਆ ਬਰੀਡ ਵਾਲੇ ਬੱਚੇ ਹੀ ਆ ਸਾਰੇ।
ਘੈਂਟ ਆ ਪੂਰਾ। ਠੀਕ ਹੈ, ਇੱਥੋਂ ਕੁਆਲਿਟੀ ਦੁਬਾਰਾ ਫੇਰ ਦਿਖਾ ਦਿੰਦਾ ਇੱਕ ਵਾਰੀ।
ਹਾਂ
ਸਹੀ ਆ। ਤੇ ਹੁਣ ਆ ਗਿਆ ਆਪਣੇ ਕੋਲ 6 ਨੰਬਰ ਤੇ ਨਾ।
ਹਾਂ, ਇਹ HF ਆ ਗਈ ਬਈ ਆਪਣੇ ਕੋਲ ਬੱਚੀ।
ਕਿੰਨੀ ਕੁ ਉਮਰ ਵਿੱਚ ਇਹ?
ਇਹ ਬਈ 8 ਮਹੀਨਿਆਂ ਦੀ ਬੱਚੀ ਹੈ। ਇਹਦੀ ਵੀ ਝੋਲੀ ਦਿਖਾ ਦੇ, ਬਹੁਤ ਸੋਹਣਾ ਨਾ, ਗੁਲਾਬੀ ਥਣ ਲੱਗਿਆ। ਫੋਟ ਇਹਦੇ ਵੀ ਹੈ ਨਹੀਂ ਕੋਈ।
ਠੀਕ ਆ। ਕੋਈ ਨਾ ਬਸ ਤੋਨੂੰ ਰਹਿਣ ਦੇ ਫਿਰ ਛੋਟੇ ਦਾ ਮਗਰਲੇ।
ਹਾਂ ਹਾਂ, ਕੋਈ ਨਹੀਂ ਫੋਟ।
10 ਕੁ ਮਹੀਨੇ ਦੀ ਹੋਊਗੀ?
ਇਹ ਨਹੀਂ ਨਹੀਂ, ਇਹ 60 ਮਹੀਨਿਆਂ ਦੇ ਬਈ।
ਹਾਂ, 8 ਕੁ ਮਹੀਨਿਆਂ ਦੀ।
ਹਾਂ, ਇਹਦਾ ਮੁੱਲ 11,000 ਰੁਪਏ ਬਈ।
ਇਹਦਾ ਮੁੱਲ ਕਿੰਨਾ ਕਰਾਂਗੇ? 11 10 ਦੀ।
ਹਾਂ, 10 ਦੀ ਦੇਣੀ ਆ ਬਸ ਬਈ। ਹਾਂ, ਤੇ ਆ ਸਾਹੀਵਾਲ ਬੱਚਾ ਬਈ, ਸਾਹੀਵਾਲ ਚ ਕ੍ਰਾਸ ਆ, ਪਿਓਰ ਸਾਹੀਵਾਲ ਨਹੀਂ।
ਠੀਕ ਹੈ ਠੀਕ ਹੈ। ਤੇ
ਤੇ ਬੱਚੀ ਦੀ ਝੋਲੀ ਚੈੱਕ ਕਰਾ ਕਰ, ਇਹਦੀ ਡਰਦੀ ਆ ਥੋੜਾ।
ਹੂੰ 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 ਥੋੜਾ। ਝੋਲੀ ਬੜੀ ਵਾਕਮਾਲ ਆ ਨਾ।
ਹਾਂ, ਇਹ ਗਰਮੀਆਂ ਦੇ ਤੋਹਫੇ ਵਾਲੀ ਬੱਚੀ ਆ, ਇਹ ਗਰਮੀ ਨਾ ਮੰਨੇ।
ਸਹੀ ਹੈ, ਬਸ ਸਹੀ ਹੈ।
ਵੇਖ ਲਓ, 5-6 ਦਿਨ ਹੋ ਗਏ ਬਈ ਆਪਣੇ ਕੋਲ, ਨਵਾਈ ਵੀ ਨਹੀਂ ਆ ਮੀਂਹ ਕਰਕੇ, ਤੇ ਭੋਰਾ ਨਹੀਂ ਲਿਬੜੀ।
ਹਾਂ,
ਇਹਨਾਂ ਦੀ ਖਾਸੀਅਤ ਇਹ ਹੈ।
ਖਾਸੀਅਤ ਇਹ ਹੁੰਦੀ ਹੈ ਨਾ, ਲਿਬੜ ਲੁਬੜ ਘੱਟ ਹੁੰਦੇ ਨਾ ਇਹ।
ਹਾਂ,
7 ਕੁ ਮਹੀਨੇ 7 ਮਹੀਨੇ ਦਾ ਹੋਈ।
ਇਹ ਬਸ 6-7 ਮਹੀਨਿਆਂ ਦਾ ਬੱਚਾ ਬਈ, ਤੇ ਦੁੱਧ ਇਹਨੇ ਵੀ ਬਈ ਕਰਮ ਨੇ 17-18 ਕਿਲੋ ਪਾ ਦਿੰਦੀਆਂ ਨਾ, ਗਰਮੀ ਮੰਨਣ, ਸੁਭਾਈ ਅੱਧੀ ਹੈ ਇਹਨਾਂ ਦੀ।
ਹਾਂ ਹਾਂ, ਬਰਾਬਰ ਹੀ ਵਗ ਜਾਂਦੇ। ਸਹੀ ਗੱਲ ਆ।
ਲੈ ਭਾਈ ਦੇਖ ਲਿਓ, ਇਹ ਹੈਗਾ ਬੱਚਾ ਆਪਣਾ ਕੋਲ 7 ਨੰਬਰ ਤੇ 7 ਕੁ ਮਹੀਨੇ ਦੀ ਉਮਰ ਹੈ ਤੇ 7 ਮਹੀਨੇ 7ਵਾਂ ਨੰਬਰ ਦਾ ਬਣਦਾ ਨਾ।
ਹਾਂ, ਪਲੀ ਪੁਲੀ ਬਹੁਤ ਆ। ਹਾਂ ਬਾਈ, ਇਹਦਾ ਮੁੱਲ ਵੀ 11,000 ਆ ਬਾਈ, ਬਸ ਮਾਣ ਤਾਨ ਕਰਾਂਗੇ।
ਇਹ ਕਿੰਨੇ ਚ ਦੇਗਾ ਬੱਚਾ ਆਪਾਂ? ਠੀਕ ਆ, ਠੀਕ ਆ।
ਹਾਂ, ਬੱਚੀ ਜਾਨ ਜੂਨ ਚ ਬਹੁਤ ਆ।
ਜਾਨ ਚ ਆ ਬੱਚੀ ਪੂਰੀ, ਐ ਨਹੀਂ ਕੋਈ ਲਿੱਸੀ ਲਾਮੀ ਵਾਲੀ ਗੱਲ ਹੈਗੀ, ਗੋਲ ਮਟੋਲ ਪਈ ਆ ਪੂਰੀ।
ਹਾਂ,
ਇੱਥੋਂ ਨਿਗਾਹ ਮਾਰ ਲੈਣਾ, ਸਾਹੀਵਾਲ ਥੋੜਾ ਕ੍ਰਾਸ ਆ ਗਿਆ।
ਝੋਲੀ ਤਾਂ ਬਾਈ ਕਰਮਾਂ ਵਾਲੀ ਸਾਰਿਆਂ ਨੂੰ ਚੰਗੀ ਆ।
ਅੱਗੇ 8 ਤੇ 9, 9 ਨੰਬਰ ਤੇ ਬੜਾ ਘਾਟਾ ਬੱਚਾ ਹੈ ਨਾ ਪਿਆਰਾ ਆ।
ਹਾਂ, ਛੋਟਾ ਬਈ, ਪਿਆਰਾ ਬੱਚਾ ਬਈ।
ਇਹ ਜਮੀ ਮੈਂ ਮਹੀਨੇ 2 ਮਹੀਨੇ ਦੇ ਹੋਇਆ ਤਾਂ ਨਾ।
ਹਾਂ, ਬਸ ਇੱਥੇ ਜੇ ਹੋਊਗਾ ਬਈ 1.5 2 ਮਹੀਨੇ ਦਾ।
ਇਹ ਬੱਚਾ ਕਿੰਨੇ ਦੇ ਦੇਂਗੇ
ਇਹ ਦੋਨੇ ਬਈ, ਇਹਨਾਂ ਦੋਨਾਂ ਦਾ 11,000 ਮੁੱਲ ਹੈ।
ਦੋਨਾਂ ਦਾ? ਤੇ ਜੇ ਕੱਲਾ ਫਿੱਟ ਕਰ ਲੈ ਮੇਰਾ ਕਿਨੇ ਫੇਰ
ਹਾਂ, ਕੱਲੇ ਦਾ ਥੋੜਾ ਜ਼ਿਆਦਾ ਹੋਊਗਾ ਬਈ, ਤੇ ਰੰਗ ਦਾ ਫਰਕ ਆ ਨਾ ਜਰਸੀ ਵਾਲਾ।
ਧੱਕਾ ਕਰ ਕੱਲੇ ਦਾ ਫਿਰ। ਠੀਕ ਆ। ਤੇ ਆ ਬੱਚਾ ਇਹ
ਬੱਚਾ ਆ ਵੀ ਨਹੀਂ ਮਾੜਾ ਬਈ, ਇਹ ਝੋਲੀ ਦਿਖਾਈ। ਸਾਰੇ ਬੱਚੇ ਨਾ ਵਧੀਆ।
ਝੋਲੀ ਚੰਗੀ ਆ। ਇਹ ਰੰਗ ਹੀ ਪੂਰੇ ਉਹ ਕਰਿਆ ਪਿਆ ਨਾ, ਦੁੱਧ ਘੱਟ ਪੀਤਾ ਦਾ।
ਹਾਂ ਹਾਂ, ਰੰਗ ਹੀ ਭੂਸ, ਹਾਂ ਰੰਗ ਭੂਸਲਾ ਜਿਹਾ, ਊਂ ਚੰਗਾ।
ਕਿੰਨੇ ਕਿੰਨੇ ਮਹੀਨੇ ਹੋਣਗੇ ਬੱਚੇ ਇਹ?
ਝੋਲੀ ਆਹ ਤਾਂ ਬਈ ਬਸ 2 ਕੁ ਮਹੀਨੇ ਦੀ ਆ, 1.5 ਕੁ ਮਹੀਨੇ ਦੀ ਹੋਊਗੀ ਮੈਨੂੰ ਲੱਗਦਾ।
ਮੈਂ ਥਣ ਦਿਖਾ ਦਈਏ ਆਪਾਂ। ਥਣ ਵੀ ਚਾਰ ਆ, ਦੋਨੇ 10,000 ਚ,
ਦੋਨਾਂ ਦਾ 11,000 10 ਦੇ ਦਿਆਂਗੇ।
10 ਚ ਹੈ।
ਹਾਂ
ਲਾਹ ਬੱਚਾ ਦਾ ਬੜਾ ਘੈਂਟ ਆ ਯਾਰ ਪੂਰਾ ਤੇਰਾ ਨਾ, ਸਹੀ ਆ। ਦੋ ਬੱਚੇ 11,000 ਚ, 10,000 ਚ ਦੇ ਦੂ ਬਾਈ ਤੁਹਾਨੂੰ। ਆਹ ਵੀ ਤੁਹਾਨੂੰ 10 ਚ ਮਿਲ ਜੂ, ਆਹ ਵੀ ਤੁਹਾਨੂੰ 10 ਚ ਮਿਲ ਜੂ ਨਾ ਮਗਰਲੇ ਤੇ।
ਹਾਂਜੀ ਬਾਈ, ਹਾਂਜੀ ਬਾਈ। ਇਹਨਾਂ ਆਹ ਦੋਵਾਂ ਦਾ 20,000, ਉਹਦਾ 25,000।
ਹਾਂ, ਇਹਦਾ 20, ਇਹਦਾ 20, ਇਹਦਾ 25, ਇਹਦਾ 38 ਤੇ ਉਹਦਾ 42।
ਹਾਂਜੀ ਬਾਈ, ਉਹਦਾ 42। ਹਾਂ, ਉਹਦਾ ਤਾਂ ਬਸ ਸਮਝੋ 1.5 ਕੁ ਮਹੀਨਾ ਮੰਨ ਕੇ ਚੱਲੋ, ਪੌਣੇ ਕੁ 2 ਮਹੀਨੇ ਰਹਿ ਗਏ।
ਇਹਨਾਂ ਦਾ ਆ ਜਿਵੇਂ ਪਹਿਲਾ ਦੂਜਾ ਨੰਬਰ ਰੇਟ ਆ ਇੱਕ ਨਹੀਂ ਹੁੰਦਾ ਇਹਨਾਂ ਦਾ ਹਿਸਾਬ ਚ
ਕਰ ਦਿਆਂਗੇ ਬਈ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਿਆਂਗੇ।
ਹੈ ਹੋ ਜੂ।
ਹਾਂ, ਜੇ ਜੋੜਾ ਲਊਗਾ ਕੋਈ ਉਸ ਹਿਸਾਬ ਨਾਲ ਕਰ ਲਾਂਗੇ, ਹੋਰ ਮਾਤਾ।
ਚੱਲ ਘਰ ਦੀ ਬਰਾਬਰ ਜੇ ਕਰ ਲਈ।
ਹਾਂ, ਬਰਾਬਰ ਕਰਕੇ ਦੇ ਦਿਆਂਗੇ।
ਤਾਂ ਟੋਟਲ 9 ਆ ਗਿਆ ਤੇ ਪਿੰਡ ਆ ਗਿਆ ਜੈਤੋ ਤੇ ਨੇੜੇ ਬਾਜਾ ਖਾਨਾ ਲੱਗਾ। ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਤੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।